ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਇਹ ਜੋ ਸਾਡੇ ਆਸ-ਪਾਸ ਚੱਲ ਰਿਹਾ ਹੈ ਸੋਸ਼ਲ ਮੀਡੀਆ ਕਰਕੇ, ਸੁਸਾਇਟੀ ਦਾ ਪ੍ਰੈਸ਼ਰ ਕਿ ਲੋਕ ਕੀ ਕਹਿਣਗੇ, ਤੇ ਇਹਦੇ ਕਰਕੇ ਕਿ ਜਦ ਵੀ ਸਾਡੇ ਕੋਲ ਪੈਸਾ ਇਕੱਠਾ ਹੋ ਜਾਂਦਾ ਹੈ ਤਾਂ ਸਾਡੇ ਖਰਚੇ ਜਾਂ ਸ਼ੌਂਕ ਪੂਰੇ ਕਰਨ ਦੀ ਹੋੜ ਸ਼ੁਰੂ ਹੋ ਜਾਂਦੀ ਹੈ। ਹੁਣ ਇਹ ਪੈਸਾ ਕਿਤੋਂ ਵੀ ਆਇਆ ਹੋਵੇ, ਕਦੀ ਬੋਨਸ ਹੋ ਗਿਆ, ਫਸਲਾਂ ਦਾ ਪੈਸਾ ਆ ਗਿਆ, ਬਾਹਰੋਂ ਭੇਜੀ ਹੋਈ ਕਮਾਈ ਕਿਤੋਂ ਆ ਗਈ ਸਾਡੇ ਕੋਲ। ਹੁਣ ਇਹ ਸਾਰਾ ਕੁਝ ਜਦ ਵੀ ਇਕੱਠਾ ਸਾਡੇ ਕੋਲ ਆਉਂਦਾ ਹੈ ਤਾਂ ਸਾਡੇ ਕੋਲ ਨਾ ਦੋ ਤਰ੍ਹਾਂ ਦੇ ਜੀਵ ਇਕੱਠੇ ਹੁੰਦੇ ਨੇ। ਇੱਕ ਹੁੰਦਾ ਹੈ ਖਰਚਾਊ, ਇੱਕ ਹੁੰਦਾ ਹੈ ਕਮਾਊ। ਹੁਣ ਜਿਹੜਾ ਖਰਚਾਊ ਹੈ ਬੜਾ ਸੋਹਣਾ, ਸਮਾਰਟ ਸਭ ਕੁਝ ਹੈ, ਪਰ ਉਹ ਬੜਾ ਸ਼ੈਤਾਨ ਆ। ਉਹ ਆਉਂਦੇ ਨੂੰ ਸਭ ਤੋਂ ਪਹਿਲੀ ਗੱਲ ਕਹਿੰਦਾ ਕਿ ਮੈਨੂੰ ਨਵਾਂ ਫੋਨ ਲੈ ਕੇ ਦਿਓ। ਫੇਰ ਕਹਿੰਦਾ ਹੈ ਕਿ ਗੱਡੀ ਵੀ ਖਰੀਦਣੀ ਚਾਹੀਦੀ ਹੈ ਵੱਡੀ ਸਾਨੂੰ, ਕਿ ਇੱਕੋ ਹੀ ਜ਼ਿੰਦਗੀ ਹੈ, ਸ਼ੌਂਕ ਪੂਰੇ ਕਰਨਾ। ਹੁਣ ਦੂਜੇ ਪਾਸੇ ਜਿਹੜਾ ਕਮਾਊ ਹੈ ਉਹ ਕੀ ਕਰਦਾ? ਉਹ ਕਹਿੰਦਾ, ਉਹ ਬੜਾ ਸ਼ਾਂਤ ਹੈ, ਉਹ ਛੋਟਾ ਸ਼ਾਂਤ ਹੈ, ਪਰਾਂ ਬੈਠਾ। ਉਹ ਕਹਿੰਦਾ ਕਿ ਯਾਰ ਤੂੰ ਇਹ ਪੈਸੇ ਨੂੰ ਨਾ ਕੰਮ ਤੇ ਲਾ ਦੇ, ਇਹਦੇ 'ਚੋਂ ਜਿਹੜੀ ਕਮਾਈ ਹੋਊਗੀ ਉਹਦੇ 'ਚੋਂ ਸ਼ੌਂਕ ਪੂਰੇ ਕਰ ਲਾਂਗੇ। ਅੱਜ ਆਪਾਂ ਦੇਖਾਂਗੇ ਕਿ ਇਹ ਦੋਨੋਂ ਤਰੀਕੇ ਜਿਹੜੇ ਨੇ ਉਹ ਸਾਡੀ ਜ਼ਿੰਦਗੀ 'ਚ 5 ਸਾਲ ਦੇ ਅੰਦਰ ਅੰਦਰ ਕੀ ਫਰਕ ਲੈ ਕੇ ਆਉਂਦੇ ਨੇ। ਪਹਿਲਾ ਤਰੀਕਾ ਖਰਚਾਊ ਪੁੱਤ ਵਾਲਾ। ਇਹ ਬੜਾ ਸਮਾਰਟ ਹੈ। ਇਹ ਕਹਿੰਦਾ ਹੈ ਕਿ ਯਾਰ ਆਏ ਤਾਂ ਹੋਏ ਨੇ ਪੈਸੇ, ਆਪਾਂ ਹਿਸਾਬ ਲਾ ਕੇ ਚੱਲਦੇ ਹਾਂ ਕਿ ਆਪਣੇ ਕੋਲ 5 ਲੱਖ ਰੁਪਇਆ ਆਇਆ, ਠੀਕ ਹੈ, 5 ਲੱਖ ਬੋਨਸ ਤੋਂ, ਫਸਲ ਤੋਂ, ਜਿੱਥੋਂ ਮਰਜ਼ੀ ਸਾਡੇ ਕੋਲ ਇਕੱਠਾ 5 ਲੱਖ ਰੁਪਇਆ ਪਿਆ, ਠੀਕ ਹੈ। ਹੁਣ ਨਵਾਂ ਆਈਫੋਨ ਲਾਂਚ ਹੋਣਾ, ਤਾਂ ਇਹ ਪਹਿਲਾਂ ਤਾਂ ਹੋ ਗਿਆ ਕਿ ਪਹਿਲਾਂ ਆਪਾਂ ਨਵਾਂ ਆਈਫੋਨ ਲੈ ਲਈਏ, ਲੋਕ ਕੀ ਕਹਿਣਗੇ ਕਿ ਪੁਰਾਣਾ ਫੋਨ ਥੋੜ੍ਹਾ ਨਾ ਚਲਾ ਰਿਹਾ। ਫਿਰ ਪਹਿਲਾ ਸ਼ੌਂਕ ਪੂਰਾ ਹੁੰਦਾ 1.5 ਲੱਖ ਰੁਪਏ ਦੇ ਫੋਨ ਦੇ ਨਾਲ। ਹੁਣ ਸ਼ੌਂਕ ਦੂਜਾ ਇੱਕ ਹੋਰ ਵੀ ਤਾਂ ਰਹਿ ਗਿਆ, ਵੱਡੀ ਗੱਡੀ ਦਾ। ਬਚੇ ਹੋਏ 3.5 ਲੱਖ ਦੀ ਤੁਸੀਂ ਡਾਊਨ ਪੇਮੈਂਟ ਕਰ ਦਿਓ, 16 ਲੱਖ ਰੁਪਏ ਦਾ ਆਪਾਂ ਲੈਂਦੇ ਹਾਂ ਲੋਨ, ਇੱਕ ਵੱਡੀ ਗੱਡੀ ਲਿਆਉਂਦੇ ਹਾਂ 20 ਲੱਖ ਦੀ, ਜਿਹਦੇ 'ਤੇ ਕੁੱਲ ਮਿਲਾ ਕੇ ਸਾਡੀ ਕਿਸ਼ਤ 35,000 ਰੁਪਏ ਮਹੀਨੇ ਦੀ ਕਿਸ਼ਤ ਬਣ ਜਾਂਦੀ ਹੈ। ਹੁਣ ਖਰਚਾਊ ਪੁੱਤ ਨੇ 5 ਲੱਖ ਤਾਂ ਲਵਾਤੇ, ਇਹ ਹਾਲੇ ਵੀ ਨਹੀਂ ਹਟਿਆ। ਹੁਣ ਇਹ ਹਰ ਮਹੀਨੇ ਸਾਡੀ ਜੇਬ ਚੋਂ 35,000 ਰੁਪਈਆ ਮਹੀਨੇ ਦਾ ਲੈਂਦਾ ਰਹੂਗਾ ਅਗਲੇ 5 ਸਾਲ ਤੱਕ। ਹੁਣ ਆਪਾਂ ਚੱਲਦੇ ਹਾਂ 5 ਸਾਲ ਬਾਅਦ। 5 ਸਾਲ ਬਾਅਦ ਕੀ ਹੋਇਆ? ਜਿਹੜਾ ਫੋਨ ਹੈ ਉਹ ਤਾਂ ਪਹਿਲੇ ਦਿਨ ਹੀ ਡੈਪਰੀਸ਼ੀਏਟ ਕਰ ਗਿਆ। 5 ਸਾਲ ਬਾਅਦ ਉਹਦੀ ਮੇਰੇ ਹਿਸਾਬ ਨਾਲ ਕੁੱਲ ਕੀਮਤ 30-40 ਹਜ਼ਾਰ ਰੁਪਏ ਰਹਿ ਜਾਣੀ ਹੈ, ਕਿਉਂਕਿ ਹਰ ਸਾਲ ਨਵਾਂ ਫੋਨ ਆਉਣਾ।
ਤੇ ਜਿਹੜੀ ਗੱਡੀ ਹੈ ਸਾਡੇ ਕੋਲ ਹੁਣ ਉਹ 5 ਸਾਲ ਪੁਰਾਣੀ ਹੋ ਚੁੱਕੀ ਹੈ, ਉਦੋਂ 20 ਲੱਖ ਦੀ ਸੀ, ਹੁਣ ਰਹਿ ਗਈ ਹੈ 7-8 ਲੱਖ ਦੀ। 5 ਸਾਲ ਬਾਅਦ ਅਸੀਂ ਖਰਚਾਊ ਪੁੱਤ ਦੀ ਗੱਲਾਂ ਸੁਣ ਕੇ ਇੱਥੇ ਪਹੁੰਚ ਗਏ ਹਾਂ ਕਿ 5 ਸਾਲ ਕਿਸ਼ਤਾਂ ਦੇਣ ਤੋਂ ਬਾਅਦ, ਲੋਨ ਦੇਣ ਤੋਂ ਬਾਅਦ, ਸਾਰਾ ਕੁਝ ਕਰਨ ਤੋਂ ਬਾਅਦ ਸਾਡੇ ਕੋਲ ਬਚਿਆ ਕਿ ਇੱਕ ਪੁਰਾਣਾ ਫੋਨ, ਇੱਕ ਪੁਰਾਣੀ ਗੱਡੀ, ਕੋਈ ਸੇਵਿੰਗਸ ਨਹੀਂ, ਠੀਕ ਹੈ। ਤੇ ਅਸੀਂ ਵਾਪਸ ਉੱਥੇ ਹੀ ਆ ਗਏ ਜਿੱਥੇ 5 ਸਾਲ ਪਹਿਲਾਂ ਸੀ। ਦੂਸਰੇ ਪਾਸੇ ਆਪਾਂ ਜੇ ਗੱਲ ਕਰੀਏ ਕਮਾਊ ਪੁੱਤ ਦੀ, ਕਮਾਊ ਪੁੱਤ ਕੀ ਕਰਦਾ? ਉਹ ਕਹਿੰਦਾ ਜੀ ਪੈਸੇ ਆਏ ਨੇ, ਇਹਨਾਂ ਨੂੰ ਕੰਮ ਤੇ ਲਾ ਦਿਓ। ਹੁਣ ਉਹ ਕੰਮ ਤੇ ਕਿਵੇਂ ਲਾਓਗੇ? ਤੁਸੀਂ ਕਿਤੇ ਵੀ ਇਨਵੈਸਟ ਕਰ ਦਿਓ, ਕੋਈ ਵੀ ਇਨਵੈਸਟਮੈਂਟ ਜਿਹੜੀ ਤੁਹਾਨੂੰ ਸਮਝ ਆਉਂਦੀ ਹੈ, ਇੰਡੈਕਸ ਫੰਡ ਹੋ ਗਿਆ, ਮਿਊਚੁਅਲ ਫੰਡ ਹੋ ਗਿਆ, FD, ਵਿਆਜ, ਜਿਵੇਂ ਮਰਜ਼ੀ ਕਰਕੇ ਉਹ ਕੰਮ ਪੈਸੇ ਨੂੰ ਕੰਮ ਤੇ ਲਾਉਣਾ ਆਪਾਂ। ਹੁਣ ਅਗਰ ਆਪਾਂ ਉਹ 5 ਲੱਖ ਤੇ ਲਾਈਏ ਕਿ 12% ਆਪਾਂ ਨੂੰ ਸਾਲਾਨਾ ਮਿਲਦਾ, ਠੀਕ ਹੈ ਜੀ। 5 ਸਾਲ ਬਾਅਦ ਉਹ 5 ਲੱਖ ਰੁਪਈਆ 12% ਤੇ ਕਰਦੇ ਕਰਦੇ ਨੂੰ 8,80,000 ਰੁਪਈਆ ਬਣ ਜਾਂਦਾ। ਤੇ ਜਿਹੜਾ ਹੁਣ 35,000 ਰੁਪਈਆ ਆਪਾਂ ਮਹੀਨੇ ਦੀ ਕਿਸ਼ਤ ਦੇ ਰਹੇ ਸੀ, ਉਹਨੂੰ ਵੀ ਕੰਮ ਤੇ ਲਾਈਏ ਤਾਂ ਉਹਨੂੰ ਅਸੀਂ ਇੰਡੈਕਸ ਫੰਡ 'ਚ ਰੱਖੀਏ 12% ਦੇ ਰਿਟਰਨ ਤੇ 5 ਸਾਲ ਬਾਅਦ ਉਹ ਕੁਝ 27, 27.5 ਲੱਖ ਰੁਪਇਆ ਹੋ ਜਾਂਦਾ। ਕੁੱਲ ਮਿਲਾ ਕੇ ਕਮਾਊ ਪੁੱਤ ਬੋਰਿੰਗ ਹੈ, ਸਲੋ ਹੈ, ਲੋਕੀ ਕੀ ਕਹਿਣਗੇ, ਸਾਰਾ ਕੁਝ ਸਾਨੂੰ ਪ੍ਰੈਸ਼ਰ ਝੇਲਣਾ ਪੈਂਦਾ, ਪਰ 5 ਸਾਲ ਬਾਅਦ ਉਹ 5 ਲੱਖ ਰੁਪਈਆ 36.5 ਲੱਖ ਰੁਪਈਏ ਦੇ ਵਿੱਚ ਬਣ ਜਾਂਦਾ। ਹੁਣ ਆਊਗੀ ਮਜ਼ੇ ਦੀ ਗੱਲ। 5 ਸਾਲ ਬਾਅਦ ਕਮਾਊ ਪੁੱਤ ਦੀ ਅਸਲ ਹੁੰਦੀ ਹੈ ਕਮਾਈ ਸ਼ੁਰੂ। 36.5 ਲੱਖ ਨੂੰ ਤੁਸੀਂ ਵਿਆਜ ਤੇ ਸਾਰਾ ਕੱਢ ਕੇ ਲਗਾ ਦਿਓ, 12% ਰਿਟਰਨ, 4.5 ਲੱਖ ਰੁਪਈਆ ਸਾਲ ਦੀ ਕਮਾਈ ਸ਼ੁਰੂ ਹੋ ਜਾਂਦੀ ਹੈ ਤੁਹਾਨੂੰ, ਉਹ ਇੱਕ ਬੋਨਸ ਜਿਹੜਾ ਆਇਆ ਸੀਗਾ ਤੇ ਅਸੀਂ ਜਿਹੜੀਆਂ ਕਿਸ਼ਤਾਂ ਦੇਣੀਆਂ ਉਸ ਤੇ। ਹੁਣ 4.5 ਲੱਖ ਰੁਪਇਆ ਸਾਲ ਦਾ, ਹੁਣ ਕਰੋ ਨਾ ਸ਼ੌਂਕ ਪੂਰੇ, ਜਾਓ 1.5 ਲੱਖ ਦਾ ਫੋਨ ਲੈ ਲਓ 4.5 ਲੱਖ ਚੋਂ। ਗੱਡੀ ਵੀ ਲੈਣੀ ਹੈ ਤਾਂ ਇਸ ਦੀ ਕਮਾਈ ਦੇ ਵਿੱਚ ਤੁਹਾਨੂੰ ਹਰ ਸਾਲ ਦਾ ਕਮਾਈ ਹੋ ਰਹੀ ਹੈ, ਉਹਦੇ ਵਿੱਚ ਤੁਸੀਂ ਗੱਡੀ ਲੈ ਲਓ। ਤਾਂ ਇਸ ਕਰਕੇ ਇਹ ਰਸਤਾ ਕਮਾਊ ਪੁੱਤ ਵਾਲਾ 5 ਸਾਲ ਬਾਅਦ ਸਾਨੂੰ ਇੱਥੇ ਲੈ ਕੇ ਆ ਜਾਂਦਾ ਹੈ ਕਿ ਉਹ ਜਿਹੜਾ ਬੋਨਸ ਮਿਲਿਆ ਸੀ ਉਹਦੀ ਕਮਾਈ ਤੋਂ ਅਸੀਂ ਆਪਣੇ ਸ਼ੌਂਕ ਪੂਰੇ ਕਰ ਰਹੇ ਹੁੰਦੇ ਹਾਂ, ਨਾ ਕਿ ਵਿਆਜ ਤੇ ਆਪਣੀ ਜਿਹੜੀ ਸੇਵਿੰਗਸ ਹੈ ਉਹਨਾਂ ਚੋਂ ਖਾ ਕੇ ਆਪਣੇ ਆਪ ਸ਼ੌਂਕ ਪੂਰੇ ਕਰਦੇ। ਸ਼ੌਂਕ ਪੂਰੇ ਕਰਨਾ ਗਲਤ ਗੱਲ ਨਹੀਂ ਹੈ, ਸ਼ੌਂਕ ਸਾਰਿਆਂ ਨੂੰ ਪੂਰੇ ਕਰਨੇ ਚਾਹੀਦੇ ਨੇ, ਪਰ ਸ਼ੌਂਕ ਪੂਰੇ ਕਰਨ ਦਾ ਤਰੀਕਾ ਸਹੀ ਹੋਣਾ ਜ਼ਰੂਰੀ ਹੈ। ਇਹ ਸੋਸ਼ਲ ਮੀਡੀਆ ਨੇ ਅੱਜ ਕੱਲ੍ਹ ਸਾਡੇ ਦਿਮਾਗ 'ਚ ਪਾਤਾ ਕਿ ਲੋਕ ਕੀ ਕਹਿਣਗੇ, ਕੀ ਫਰਕ ਪੈਂਦਾ। ਉਹ ਇੱਕ ਮਹੀਨੇ ਲਈ ਉਹ ਕਹਿੰਦੇ ਨੇ, 2 ਮਹੀਨੇ ਲਈ ਕਹਿੰਦੇ ਨੇ। ਤੁਸੀਂ ਇਹ ਪੁਰਾਣਾ ਫੋਨ ਵਰਤ ਰਹੇ ਹੋ, 5 ਸਾਲ ਬਾਅਦ ਉਹ ਕਮਾਈ ਜਿਹੜੀ ਤੁਹਾਡੇ ਪੈਸੇ ਨੇ ਤੁਹਾਨੂੰ ਕਮਾ ਕੇ ਦਿੱਤੀ ਹੈ, ਉਸ 'ਚੋਂ ਸ਼ੌਂਕ ਬਿਨਾਂ ਟੈਨਸ਼ਨ ਦੇ ਤਾਂ ਪੂਰੇ ਕਰੋਗੇ, ਨੀਂਦ ਤਾਂ ਵਧੀਆ ਆਊਗੀ। ਤਾਂ ਫਿਰ ਕਹੀ ਜਾਣ ਦੋ ਲੋਕਾਂ ਨੂੰ ਕੀ ਫਰਕ ਪੈਂਦਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ ਤੇ ਸਬਸਕ੍ਰਾਈਬ ਕਰ ਦੇਣਾ। ਸਤਿ ਸ਼੍ਰੀ ਅਕਾਲ।